ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਰਾਤ ਦੀ ਕਿਵੇਂ ਦੀ ਰਹੇਗੀ ਅਪਡੇਟ, ਅੱਜ ਸ਼ਾਮ ਛੇ ਵਜੇ ਤੋਂ ਲੈ ਕੇ ਸਵੇਰੇ ਛੇ ਸੱਤ ਵਜੇ ਦੀ ਅਪਡੇਟ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ। ਮੌਸਮ ਦੇ ਵਿੱਚ ਮੀਂਹ, ਕਣੀ, ਹਨੇਰੀ ਦੇ ਕੀ ਚਾਂਸ ਨੇ, ਬੱਦਲਵਾਈ, ਧੁੰਦ ਅਤੇ ਹਵਾ ਪਾਣੀ ਦਾ ਰੁੱਖ ਕਿਵੇਂ ਦਾ ਰਹੇਗਾ, ਕਿਉਂਕਿ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ ਅਤੇ ਕਾਫੀ ਕਿਸਾਨ ਕਣਕ ਬੀਜ ਚੁੱਕੇ ਨੇ। ਖਾਦ ਅਤੇ ਰੌਣੀ ਤੋਂ ਇਲਾਵਾ ਹੁਣ ਪਾਣੀ ਦੀ ਵਾਰੀ ਕਈ ਕਿਸਾਨਾਂ ਦੀ ਸ਼ੁਰੂ ਹੋ ਜਾਵੇਗੀ, ਜਿਸ ਦੇ ਮੱਦੇਨਜ਼ਰ ਮੀਂਹ ਕਣੀ ਦੀ ਸੰਭਾਵਨਾ ਕਾਫੀ ਜ਼ਿਆਦਾ ਜਿਹੜੀ ਹੈ ਉਹ ਮੱਦੇਨਜ਼ਰ ਰੱਖੀ ਜਾਂਦੀ ਹੈ। ਅਜਿਹੇ ਦੇ ਵਿੱਚ ਅੱਜ ਰਾਤ ਦੀ ਕੀ ਅਪਡੇਟ ਹੈ, ਉਹ ਤੁਸੀਂ ਸੈਟਲਾਈਟ ਇਮੇਜ ਦੇਖ ਰਹੇ ਹੋ। ਮੌਸਮ ਫਿਲਹਾਲ ਕਲੀਅਰ ਬਣਦਾ ਹੋਇਆ ਦਿਖਾਈ ਦੇ ਰਿਹਾ। ਹਲਕੀ ਦਰਮਿਆਨੀ ਬੱਦਲਬਾਈ ਸਾਨੂੰ ਪਠਾਨਕੋਟ, ਗੁਰਦਾਸਪੁਰ, ਥੋੜ੍ਹਾ ਬਹੁਤਾ ਹੁਸ਼ਿਆਰਪੁਰ ਦਾ ਜ਼ਿਲ੍ਹਾ, ਕਪੂਰਥਲੇ, ਜਲੰਧਰ ਦਾ ਅਤੇ ਨਵਾਂ ਸ਼ਹਿਰ ਦਾ ਜ਼ਿਲ੍ਹਾ, ਇਹਦੇ ਵਿੱਚ ਬੱਦਲਬਾਈ ਦੇਖਣ ਨੂੰ ਮਿਲ ਰਹੀ ਹੈ। ਇਹ ਹਲਕੇ ਤੋਂ ਦਰਮਿਆਨੀ ਬੱਦਲਬਾਈ ਹੈ, ਪਰ ਕਿਸੇ ਤਰੀਕੇ ਦਾ ਅਸਰ ਮੀਂਹ ਦੇ ਪੱਖ ਤੋਂ ਨਹੀਂ ਹੁੰਦਾ ਦਿਖਾਈ ਦੇ ਰਿਹਾ। ਦਿਨ ਦੇ ਵੇਲੇ ਹਵਾ ਪੰਜਾਬ ਦੇ ਵਿੱਚ ਪੱਛਮ ਦਿਸ਼ਾ ਤੋਂ ਚੱਲਣੀ ਸ਼ੁਰੂ ਹੋਈ ਸੀ, ਜਿਸ ਦੇ ਨਾਲ ਪੰਜਾਬ ਦਾ ਬਹੁਤੇ ਹਿੱਸਿਆਂ ਦੇ ਵਿੱਚੋਂ ਧੁੰਦ ਸਾਫ਼ ਹੋ ਚੁੱਕੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਹਜੇ ਸਾਫ਼ ਹੋਈ ਹੈ ਜਾਂ ਨਹੀਂ, ਗੰਧਲਾ ਮਾਹੌਲ ਬਣਿਆ ਹੋਇਆ ਹੈ। ਅਗਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਨਾਲ ਦੀ ਨਾਲ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਵੀ ਕਰਕੇ ਜਾਇਓ, ਤਾਂ ਕਿ ਤੁਹਾਨੂੰ ਮੌਸਮ ਦੀ ਹਰੇਕ ਜਾਣਕਾਰੀ ਦੀ ਵੀਡੀਓ ਟਾਈਮ ਸਿਰ ਮਿਲ ਸਕੇ। ਤੁਸੀਂ ਆਪਣੇ ਕਿਸਾਨੀ ਸਮੇਂ ਦੇ ਵਿੱਚ ਥੋੜ੍ਹਾ ਬਹੁਤਾ ਸਾਡੀ ਵੀਡੀਓ ਦੇ ਰਾਹੀਂ ਦੇਖ ਕੇ ਆਪਣੇ ਲਾਹੇਵੰਦ ਹੋ ਸਕੋ। ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਂ ਦਿਨ ਦਾ ਤਾਪਮਾਨ ਅੱਜ ਠੀਕ ਠਾਕ ਬਣਿਆ ਹੋਇਆ ਸੀ, ਕਿਉਂਕਿ ਪੱਛਮੀ ਹਵਾ ਦੀ ਵਾਪਸੀ ਹੋਈ ਹੈ ਅਤੇ ਪੱਛਮੀ ਹਵਾਵਾਂ ਠੰਡੀਆਂ ਅਤੇ ਸਾਫ਼ ਅਤੇ ਖੁਸ਼ਕ ਹੋਣ ਦੇ ਕਾਰਨ ਮੌਸਮ ਹੁਣ ਦੁਬਾਰਾ ਤੋਂ ਧੁੰਦ ਤੋਂ ਰਾਹਤ ਮਿਲਦਾ ਦਿਖਾਈ ਦੇਵੇਗੀ। ਅੱਜ ਰਾਤ ਦੀ ਗੱਲ ਕੀਤੀ ਜਾਵੇ, ਤਾਪਮਾਨ ਜਿਹੜੇ ਇਸ ਸਮੇਂ ਲਗਭਗ ਛੇ ਵਜੇ ਦੇ ਕਰੀਬ ਵੀਹ ਬਾਈ ਡਿਗਰੀ ਦੇ ਨੇੜੇ ਤੇੜੇ ਬਣੇ ਹੋਏ ਨੇ। ਰਾਤ ਦਸ ਗਿਆਰਾਂ ਦੇ ਵਜੇ ਲਗਭਗ ਤਾਪਮਾਨ ਜਿਹੜੇ ਵੀਹ ਡਿਗਰੀ ਤੋਂ ਥੱਲੇ ਆ ਜਾਣਗੇ, ਲਗਭਗ ਅਠਾਰਾਂ ਡਿਗਰੀ ਤੱਕ, ਅਤੇ ਸਵੇਰ ਹੁੰਦੀ ਹੁੰਦੀ ਤਾਪਮਾਨ ਚੌਦਾਂ ਤੋਂ ਪੰਦਰਾਂ ਡਿਗਰੀ ਤੱਕ ਬਣ ਜਾਣਗੇ। ਕੱਲ੍ਹ ਸਵੇਰੇ ਫਿਰ ਥੋੜ੍ਹੀ ਬਹੁਤੀ ਧੁੰਦ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ, ਪਰ ਮੀਂਹ ਦੀ ਗਤੀਵਿਧੀਆਂ ਹਜੇ 'ਤੇ ਬ੍ਰੇਕ ਲੱਗੀ ਹੋਈ ਹੈ, ਕੋਈ ਮੀਂਹ ਦੀ ਗਤੀਵਿਧੀ ਫਿਲਹਾਲ ਹੁੰਦੀ ਦਿਖਾਈ ਨਹੀਂ ਦੇ ਰਹੀ। ਜਿਨ੍ਹਾਂ ਇਲਾਕਿਆਂ ਦੇ ਵਿੱਚ ਬੱਦਲੀ ਸਿਸਟਮ ਬਣਿਆ ਹੋਇਆ ਹੈ, ਇਹਨਾਂ ਵਿੱਚ ਕਿਣਮਣ ਕਣੀ ਦੀ ਸੰਭਾਵਨਾ ਥੋੜ੍ਹੀ ਬਹੁਤੀ ਹੋ ਸਕਦੀ ਹੈ ਅਤੇ ਪਹਾੜੀ ਖੇਤਰਾਂ ਦੇ ਵਿੱਚ ਹਜੇ ਵੀ ਇੱਕ ਸਿਸਟਮ ਬਣੇ ਹੋਏ ਨੇ, ਜੋ ਕਿ ਲਗਭਗ ਸਾਨੂੰ ਇਹ ਦਰਸਾਉਂਦੇ ਨੇ ਕਿ ਪਹਾੜੀ ਖੇਤਰਾਂ ਵਿੱਚ ਹਜੇ ਵੀ ਸਿਸਟਮ ਲਗਾਤਾਰ ਆ ਰਹੇ ਨੇ, ਜੋ ਕਿ ਪੰਜਾਬ ਦੇ ਵਿੱਚ ਹਜੇ ਕੂਚ ਕਰ ਸਕਦੇ ਨੇ, ਪਰ ਇਹਨਾਂ ਦੀ ਹਜੇ ਤੱਕ ਆਉਣ ਦੀ ਕੋਈ ਵੱਡੀ ਉਮੀਦ ਨਹੀਂ ਹੈ। ਅਗਰ ਕੋਈ ਅਜਿਹਾ ਸਿਸਟਮ ਆਉਂਦਾ ਹੈ, ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਿਓ, ਕਮੈਂਟ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ ਅਤੇ ਤੁਸੀਂ ਮੌਸਮ ਦੀ ਜਾਣਕਾਰੀ ਲੈ ਕੇ ਆਪਣੇ ਕਿੱਤੇ ਦੇ ਵਿੱਚ ਲਾਹੇਵੰਦ ਹੋ ਸਕੋ। ਸਾਰੇ ਕਿਸਾਨ ਵੀਰਾਂ ਦਾ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਦੀ ਜਾਣਕਾਰੀ ਲੈ ਕੇ, ਲਗਭਗ ਸਤਾਰਾਂ ਤਰੀਕ ਤੋਂ ਲੈ ਕੇ ਪੱਚੀ ਛੱਬੀ ਤਰੀਕ ਦੀ ਅਪਡੇਟ ਤੁਹਾਡੇ ਸਾਹਮਣੇ ਰੱਖਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।